ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਮੈਂ ਸਮਝਦਾ ਸਮੁੱਚੀ ਕੌਮ ਵਾਸਤੇ ਔਰ ਖਾਸ ਤੌਰ ਤੇ ਜਿਹੜੇ ਸਿੱਖ Australia, New Zealand, Thailand, Japan, Korea, Hong Kong, ਚੀਨ, ਯੂਰਪ ਦੇ ਵਿੱਚ, ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਰਹਿ ਰਹੇ ਹਨ, ਉਹਨਾਂ ਵਾਸਤੇ ਬਹੁਤ ਵੱਡੀ ਖਬਰ ਹੈਗੀ। ਪਾਕਿਸਤਾਨ ਸਰਕਾਰ ਨੇ ਕੱਲ੍ਹ ਇੱਕ ਸਪੈਸ਼ਲ ਆਰਡੀਨੈਂਸ ਰਾਹੀਂ, ਜਿਹਦੀ ਫੋਟੋ ਮੈਂ ਜਨਾਬ ਸ਼ਹਬਾਜ਼ ਸ਼ਰੀਫ ਸਾਹਿਬ ਦੀ ਦੱਸ ਰਿਹਾ, ਜਿਹਦੇ 'ਚ ਉਹਨਾਂ ਨੇ ਇਹ ਆਰਡੀਨੈਂਸ ਕੱਢਿਆ ਉਰਦੂ ਦੇ ਵਿੱਚ, ਉਹਨਾਂ ਨੇ ਐਲਾਨ ਕੀਤਾ ਕਿ ਜਿੰਨੇ ਵੀ ਥਰਡ ਕੰਟਰੀਜ਼ ਦੇ ਵਿੱਚ ਸਿੱਖ ਰਹਿੰਦੇ ਨੇ, ਉਹਨਾਂ ਸਾਰਿਆਂ ਨੂੰ ਹੁਣ ਵੀਜ਼ਾ ਜਿਹੜਾ ਹੈਗਾ, ਜਦੋਂ ਹਿੰਦੁਸਤਾਨ ਆਉਣਗੇ ਤੇ ਕਿਸੇ ਕਿਸਮ ਦੀ ਉਹਨਾਂ ਨੂੰ ਦਿੱਕਤ ਨਹੀਂ ਆਏਗੀ। ਪਾਕਿਸਤਾਨ ਸਰਕਾਰ ਵੀਜ਼ਾ ਔਨ ਅਰਾਈਵਲ ਉਹਨਾਂ ਨੂੰ ਦੇਗੀ, ਜਿਸ ਦੇ ਨਾਲ ਜਿਹੜੀ ਇੱਕ ਦਿੱਕਤ ਆਉਂਦੀ ਸੀ ਔਰ ਕਈ ਸਿੱਖ ਵਾਂਝੇ ਰਹਿ ਜਾਂਦੇ ਸਨ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਕਰਨ ਨੂੰ। ਭਾਵੇਂ ਅਸੀਂ ਰੋਜ਼ ਅਰਦਾਸ ਕਰਦੇ ਹਾਂ, ਖੁੱਲ੍ਹੇ ਦਰਸ਼ਨ ਦੀਦਾਰੇ ਅਕਾਲ ਪੁਰਖ ਬਖਸ਼ੀਂ, ਮੈਂ ਸਮਝਦਾ ਬਈ ਇੱਕ ਹੱਦ ਜਿਹੜੀ ਅੱਜ ਉਹ ਪੂਰੀ ਹੋਈ ਹੈ। ਔਰ ਅਸੀਂ ਪਾਕਿਸਤਾਨ ਸਰਕਾਰ ਦੇ ਧੰਨਵਾਦੀ ਹਾਂ। ਜਿਹੜੀ ਗੱਲ ਅਸੀਂ 2 ਸਾਲ ਪਹਿਲੇ ਇਸਲਾਮਾਬਾਦ ਜਾ ਕੇ ਅਫਤਾਬ ਸਾਹਿਬ ਨੂੰ ਦਿੱਤੀ ਸੀ ਚਿੱਠੀ, ਰਿਕੁਐਸਟ ਕੀਤੀ ਸੀ, ਅੱਜ ਪੂਰੇ 2.5 ਸਾਲ ਬਾਅਦ ਉਹ ਸਾਡੀ ਗੱਲ ਭਾਵੇਂ ਅੱਧੀ ਮੰਨੀ ਗਈ ਹੈ, ਪਰ ਜਦ ਅੱਧੀ ਮੰਨੀ ਜਾਏ ਤੇ ਪੂਰੀ ਵੀ ਮੰਨਣ ਦੇ ਆਸਾਰ ਬਹੁਤ ਅੱਛੇ ਹੋ ਜਾਂਦੇ ਨੇ। ਹੁਣ ਕਿਸੇ ਵੀ ਹਿੰਦੁਸਤਾਨ ਵਿੱਚ ਜਦ ਸਿੱਖ ਆਉਣ, ਜਦ ਉਹ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਨ ਲਈ ਜਾਣ, ਭਾਵੇਂ ਇੱਕ ਦਿਨ ਰਹਿਣ, 2 ਦਿਨ ਰਹਿਣ, ਉਹ ਨਨਕਾਣਾ ਸਾਹਿਬ ਤੇ ਬਾਕੀ ਗੁਰਦੁਆਰਿਆਂ ਦੇ ਦਰਸ਼ਨ ਕਰਕੇ ਵਾਪਸ ਆ ਸਕਦੇ ਹਨ। ਇਸ ਫੈਸਿਲਿਟੀਜ਼ ਦੇ ਨਾਲ ਮੈਂ ਸਮਝਦਾ ਕਿ ਸਿੱਖਾਂ ਨੂੰ ਬਹੁਤ ਵੱਡਾ ਫਾਇਦਾ ਮਿਲੇਗਾ ਤੇ ਆਪਣੇ ਗੁਰਧਾਮਾਂ ਦੇ 77 ਸਾਲਾਂ ਬਾਅਦ ਖੁੱਲ੍ਹੇ ਦਰਸ਼ਨ ਦੀਦਾਰ ਦਾ ਮੌਕਾ ਮਿਲੇਗਾ। ਮੈਂ ਆਸ ਕਰਦਾ ਕਿ ਇਹ ਜਿਹੜੀ ਫੈਸਿਲਿਟੀਜ਼ ਥਰਡ ਕੰਟਰੀਜ਼ ਨੂੰ ਦਿੱਤੀ ਗਈ ਹੈ, ਇਹ ਬਹੁਤ ਛੇਤੀ ਹਿੰਦੁਸਤਾਨ ਦੇ ਸਿੱਖਾਂ ਨੂੰ ਵੀ ਦਿੱਤੀ ਜਾਏਗੀ ਕਿ ਜਦ ਵੀ ਆਪਣੇ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾਣ, ਵੀਜ਼ਾ ਔਨ ਅਰਾਈਵਲ ਇਹਨਾਂ ਨੂੰ ਮਿਲਿਆ ਜਾਏ। ਭਾਵੇਂ ਸ਼ੁਰੂ ਵਿੱਚ ਉਹ ਭਾਵੇਂ ਖਾਲੀ ਨਨਕਾਣਾ ਸਾਹਿਬ ਦਾ ਹੀ ਵੀਜ਼ਾ ਦੇ ਦੇਣ ਤੇ ਬਾਅਦ ਚ ਆਪੇ ਦੇਖੀ ਜਾਏਗੀ, ਵਧਾ ਲਾਂਗੇ।
ਪਰ ਇੱਕ ਗੱਲ ਮੈਂ ਹੋਰ ਵੀ ਦੱਸ ਦੇਣੀ ਚਾਹੁੰਦਾ ਵਾਂ ਕਿ ਅੱਜ ਤੋਂ 10 ਦਿਨ ਪਹਿਲਾਂ ਜਦ ਅਸੀਂ ਪਾਕਿਸਤਾਨ ਐਮਬੈਸੀ ਦੇ ਵਿੱਚ ਗਏ ਸੀ ਤਾਂ ਉਮਰ ਸਾਹਿਬ ਔਰ ਵੜੈਚ ਸਾਹਿਬ, ਜਿਹੜੇ ਐਮਬੈਸਡਰ ਹੈਗੇ ਇਸ ਵਕਤ ਪਾਕਿਸਤਾਨ ਦੇ ਇੰਡੀਆ ਦੇ ਵਿੱਚ, ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਫੈਸਲਾ ਕੀਤਾ ਹੈ ਕਿ ਜਿਹੜੇ ਪਰਿਵਾਰ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਉਹ ਆਪਣੇ ਪਰਿਵਾਰ ਦੇ ਮੁਖੀ ਨੂੰ ਲੈ ਕੇ, ਉਮਰ ਜਿਹੜੀ ਹੈ ਉਹਨਾਂ ਨੇ ਨਿਯਤ ਕੀਤੀ ਹੈ 65 ਸਾਲ ਤੋਂ ਲੈ ਕੇ 80 ਸਾਲ ਤੱਕ ਦੀ, ਜਦ ਵੀ ਉਹ ਪਰਿਵਾਰ ਦਾ ਵੀਜ਼ਾ ਲੈਣਾ ਚਾਹਣ, ਪਾਕਿਸਤਾਨ ਦੀ ਐਮਬੈਸੀ ਉਹਨਾਂ ਨੂੰ ਵੀਜ਼ਾ ਬਗੈਰ ਦਿੱਕਤ ਦੇ ਦੇਗੀ। ਜਦ ਉਹ ਚਾਹਣ ਤਦ ਦੇਗੀ, ਜਦੋਂ ਉਹਨਾਂ ਜਾਣਾ ਚਾਹਣ ਤਦ ਦਾ ਦੇਗੀ। ਮੈਂ ਸਮਝਦਾ ਇਹ ਬਹੁਤ ਵੱਡੀ ਛੂਟ ਪਾਕਿਸਤਾਨ ਸਰਕਾਰ ਨੇ ਹਿੰਦੁਸਤਾਨ ਦੇ ਸਿੱਖਾਂ ਲਈ ਦਿੱਤੀ ਹੈ। ਅਸੀਂ ਪਹਿਲਾਂ ਵੀ ਧੰਨਵਾਦ ਕਰ ਚੁੱਕੇ ਹਾਂ, ਪਰ ਹੁਣ ਦੁਬਾਰਾ ਧੰਨਵਾਦ ਕਰਦੇ ਹਾਂ। ਹੁਣ ਤਾਂ ਗੱਲ ਖਤਮ ਹੋ ਗਈ, ਵਰਨਾ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਜਿਹੜੇ ਬਾਹਰੋਂ ਸਿੱਖ ਆਣਗੇ, ਉਹਨਾਂ ਨੂੰ ਇੰਡੀਅਨ ਐਮਬੈਸੀ ਵੀਜ਼ਾ ਦੇਗੀ ਪਾਕਿਸਤਾਨ ਦਾ, ਪਾਕਿਸਤਾਨ ਐਮਬੈਸੀ ਇਨ ਇੰਡੀਆ ਉਹਨਾਂ ਨੂੰ ਵੀਜ਼ਾ ਦੇਗੀ। ਪਰ ਇਹ ਬਹੁਤ ਵੱਡੀ ਗੱਲ ਕਰਤੀ। ਮੈਂ ਹੁਣ ਸਮੁੱਚੇ ਬਾਹਰਲੇ ਸਿੱਖਾਂ ਨੂੰ, ਭਾਵੇਂ ਉਹ ਦੁਨੀਆ ਦੇ ਕਿਸੇ ਕੋਨੇ 'ਚ ਰਹਿੰਦੇ ਨੇ, ਕੋਈ ਵੀ ਸਿੱਖ ਇਹ ਮਨ 'ਚ ਧਾਰ ਲਵੇ ਕਿ ਸੰਸਾਰ ਛੱਡਣ ਤੋਂ ਪਹਿਲੇ ਮੈਂ ਉਹਨਾਂ ਗੁਰਧਾਮਾਂ ਦੇ ਦਰਸ਼ਨ ਕਰਨੇ ਜ਼ਰੂਰ ਜਾਵਾਂਗਾ। ਗੱਲ ਮੈਂ ਮਾੜੀ ਕਹੀ ਹੈ, ਪਰ ਜਾਣਾ ਤੇ ਸਭ ਨੇ ਵੇ। ਇਸ ਲਈ ਉਹ ਬਾਰ-ਬਾਰ ਜਾਣ, ਇਹ ਮੇਰੀ ਖਾਹਿਸ਼ ਹੈ। ਜ਼ਿੰਦਗੀ 100 ਵਾਰ ਜਾਣ, ਇਹ ਮੇਰੀ ਖਾਹਿਸ਼ ਹੈ। ਪਰ ਇੱਕ ਵਾਰ ਉਹਨਾਂ ਗੁਰਧਾਮਾਂ ਦੇ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਕਰਕੇ ਤੇ ਇਹ ਜਨਮ ਸੁਹੇਲਾ ਕਰਨ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।